ਕੀ ਕੀ ਤੈਨੂੰ ਲੋੜ ਪੈ ਗਈ ਸੀ ਕਿ ਜੋ ਜਿਹੜੀ ਵੀਡੀਓ ਪਾਈ ਤੂੰ ਕਿ ਇੱਕ ਹੱਥ ਵਿੱਚ ਤੂੰ ਸਿਰੇਂਜ ਫੜ ਕੇ ਇੱਕ ਦਸਰਿਆਂ ਕਿ ਕਬੱਡੀ ਪਲੇਅਰ ਆ ਯੂਜ਼ ਕਰਦੇ ਮੇਰਾ ਵੀਰ ਕਬੱਡੀ ਪਲੇਅਰ ਉਹ ਚੀਜ਼ ਯੂਜ਼ ਕਰਦੇ ਆ ਉਹਦਾ ਨਾਮ ਵੀ ਦੱਸਣਾ ਚਾਹੀਦਾ ਸੀ ਤੈਨੂੰ ਕੀ ਯੂਜ਼ ਕਰਦੇ ਆ ਕੋਈ ਕੁਛ ਬੋਲ ਰਿਹਾ ਕਬੱਡੀ ਨੂੰ ਕੋਈ ਕੁਛ ਬੋਲ ਰਿਹਾ ਵਾ ਮੇਰੇ ਵੀਰ ਪਿੰਕੇ ਮੈਂ ਤੈਨੂੰ ਇਹ ਪੁੱਛਣਾ ਚਾਹੁੰਨਾ ਕਿ ਤੇਰਾ ਨਾਮ ਕਬੱਡੀ ਕਰਕੇ ਹੋਇਆ ਤੈਨੂੰ ਕਬੱਡੀ ਨੇ ਐਡੀ ਵੱਡੀ ਪਛਾਣ ਦਿੱਤੀ ਤੇਰੇ ਫੈਮਿਲੀ ਵਿੱਚ ਵੀ ਕਬੱਡੀ ਸੀ ਕਿਉਂਕਿ ਜਦੋਂ ਪਲੇਅਰ ਦੀ ਇਜਰੀ ਆਉਂਦੀ ਆ ਨਾ ਮੇਰੇ ਵੀਰ ਉਦੋਂ ਪਲੇਅਰ ਬਾਵਰ ਨੂੰ ਜੰਕਸ਼ਨ ਵੀ ਲਾਉਂਦਾ ਵਾ ਉਹ ਬੱਚੇ ਵੀ ਦੇਖ ਰਹੇ ਹੁੰਦਾ ਭੈਣ ਭਰਾ ਵੀ ਦੇਖ ਰਿਹਾ ਵਾ ਉਹ ਫੇ ਕਬੱਡੀ ਨੂੰ ਕਿਸ ਨਿਗਾਰਾ ਦੇਖਣਗੇ ਕਿ ਸਾਰੇ ਕਬੱਡੀ ਡਰੱਗ ਕਰਦੇ ਆ ਜਿਹੜਾ ਪਲੇਅਰ ਡਰੱਗ ਕਰਦਾ ਪੈਂਕੇ ਉਹਦਾ ਨਾਮ ਲੈ ਕੇ ਦੱਸ ਕਿ ਉਹ ਪਲੇਅਰ ਡਰੱਗ ਕਰਦਾ ਵਾ ਉਹ ਫੇ ਆਪਣਾ ਸਪਸ਼ਟੀਕਰਨ ਦਵੇ ਕਿ ਡਰੱਗ ਕਰਕੇ ਕਬੱਡੀ ਖੇਡ ਹੁੰਦੀ ਹੋਵੇ ਨਾ ਫੇ ਤਾਂ ਮੈਡੀਕਲ ਸਟੋਰਾਂ ਵਾਲੇ ਡਾਕਟਰ ਵੀ ਖੇਡ ਲੈਣ ਕਬੱਡੀ ਫਿਰ ਉਹਦੇ ਨਿਆਣੀ ਵੀ ਕਬੱਡੀ ਪਲੇਅਰ ਬਹੁਤ ਤਕੜੇ ਹੁੰਦੇ। ਦੇਵੀ ਦਾ ਬਾਈਗੁਰਜੀ ਦਾ ਖਾਲਸਾ, ਵਾਹਿਗੁਰਜੀ ਦੀ ਫਤਿਹ। ਮੈਂ ਤੁਹਾਡਾ ਆਪਣਾ ਸੁੱਖਾ ਭੰਡਾਰ। ਮੈਂ ਆਪਣੇ ਦਰਸ਼ਕਾਂ ਨਾਲ, ਆਪਣੇ ਫੈਨਸ ਨਾਲ ਆਪਣੇ ਕਬੱਡੀ ਪਰਿਵਾਰ ਦੇ ਨਾਲ ਇੱਕ ਮਕਸਦ ਨਾਲ ਲਾਈਵ ਹੋਇਆ ਹਾਂ। ਕਿਉਂਕਿ ਕਬੱਡੀ ਵਿੱਚ ਬਹੁਤ ਦਿਨਾਂ ਤੋਂ ਕੁਝ ਵੀਡੀਓ ਵਰਲ ਹੋ ਰਹੀਆਂ ਨਹੀਂ। ਕੋਈ ਕੁਝ ਬੋਲ ਰਿਹਾ ਕਬੱਡੀ ਨੂੰ, ਕੋਈ ਕੁਝ ਬੋਲ ਰਿਹਾ ਵਾ। ਕਿਉਂਕਿ ਜਿਹੜਾ ਇਨਸਾਨ ਨਿੱਕੇ ਹੁੰਦਾ ਕਬੱਡੀ ਚ ਪੜਿਆ ਹੋਵੇ ਕਬੱਡੀ ਕਬੱਡੀ ਸਾਡੇ ਦਿਮਾਗ ਚ ਵੀ ਕਬੱਡੀ ਰਹੀ ਹੋਵੇ ਜੇ ਉਹਦੇ ਲਈ ਕੋਈ ਮਾੜਾ ਬੋਲੂਗਾ ਮਨ ਦੁਖਦਾ ਉਹ ਵੀ ਪਲੇਅਰ ਬੋਲੇਗਾ ਕਿਉਂਕਿ ਉਦਾਂ ਤਾਂ ਦੁਨੀਆ ਬੋਲਦੀ ਬਹੁਤ ਬੋਲੀ ਜਾਂਦੇ ਆਪਾਂ ਨੂੰ ਕੋਈ ਨਹੀਂ ਐਡਾ ਹੁੰਦਾ ਕਿਉਂਕਿ ਚਲੋ ਕੋਈ ਬੋਲਦਾ ਕਿਸੇ ਨੂੰ ਚੰਗਾ ਲੱਗਦਾ ਕਿਸੇ ਨੂੰ ਨਹੀਂ ਚੰਗਾ ਲੱਗਦੀ ਕਬੱਡੀ ਪਰ ਜਦੋਂ ਪਲੇਅਰ ਇਹ ਚੀਜ਼ ਬੋਲੇ ਤੇ ਉਦੋਂ ਬਹੁਤ ਮਨ ਦੁਖਿਆ ਕਿਉਂਕਿ ਪਿੰਕਾ ਜਰਗ ਇੱਕ ਬਹੁਤ ਵਧੀਆ ਇਨਸਾਨ ਵੀ ਆ ਪਲੇਅਰ ਵੀ ਆ ਇੱਕ ਵਧੀਆ ਰੋਲ ਮਾਡਲ ਵੀ ਆ ਦਰਸ਼ਕਾਂ ਵਾਸਤੇ ਬਣਿਆ ਪਰ ਮੇਰੇ ਵੀਰ ਪਿੰਕੇ ਮੈਂ ਤੈਨੂੰ ਇਹ ਪੁੱਛਣਾ ਚਾਹਣਾ ਕਿ ਤੇਰਾ ਨਾਂ ਕਬੱਡੀ ਕਰਕੇ ਹੋਇਆ ਤੈਨੂੰ ਕਬੱਡੀ ਨੇ ਐਡੀ ਵੱਡੀ ਪਛਾਣ ਦਿੱਤੀ ਤੇਰੇ ਫੈਮਿਲੀ ਵਿੱਚ ਵੀ ਕਬੱਡੀ ਸੀ ਤੂੰ ਐਡੀ ਕੀ ਤੈਨੂੰ ਲੋੜ ਪੈ ਗਈ ਸੀ ਕਿ ਜੋ ਜਿਹੜੀ ਵੀਡੀਓ ਪਾਈ ਤੂੰ ਕਿ ਇੱਕ ਹੱਥ ਵਿੱਚ ਤੂੰ ਸਿਰੇ ਚ ਫੜ ਕੇ ਇੱਕ ਦਸਰਿਆਂ ਕੇ ਕਬੱਡੀ ਪਲੇਅਰ ਆ ਯੂਜ਼ ਕਰਦੇ ਮੇਰਾ ਵੀਰ ਕਬੱਡੀ ਪਲੇਅਰ ਉਹ ਚੀਜ਼ ਯੂਜ਼ ਕਰਦੇ ਆ ਉਹਦਾ ਨਾਮ ਵੀ ਦੱਸਣਾ ਚਾਹੀਦਾ ਸੀ ਤੈਨੂੰ ਕੀ ਯੂਜ਼ ਕਰਦੇ ਆ ਕਿਉਂਕਿ ਜਦੋਂ ਪਲੇਅਰ ਦੇ ਇੰਜਰੀ ਆਉਂਦੀ ਆ ਨਾ ਮੇਰੇ ਵੀਰ ਉਦੋਂ ਪਲੇਅਰ ਬੋਵਰਨ ਇੰਜੈਕਸ਼ਨ ਵੀ ਲਾਉਂਦਾ ਵਾ ਨੈਰੋ ਵੀਨ ਵੀ ਲਾਉਂਦਾ ਵਾ ਉਦੋਂ ਪੇਨ ਕਲਰ ਗੋਲੀਆਂ ਵੀ ਖਾਣੀਆਂ ਪੈਂਦੀਆਂ ਪਲੇਅਰ ਨੂੰ ਕਿਉਂਕਿ ਤੈਨੂੰ ਪਤਾ ਤੂੰ ਵੀ ਕਬੱਡੀ ਪਲੇਅਰ ਰਿਆ ਵਾ ਖੇਡਦਾ ਰਿਆ ਵਾ ਕਿ ਪਲੇਅਰ ਨੂੰ ਕਿਹੜੀ ਕਿਹੜੀ ਮਜਬੂਰੀ ਨਾਲ ਮੈਚ ਖੇੜਨੇ ਪੈਂਦੇ ਆ ਕਿਉਂਕਿ ਇਸ ਟਾਈਮ ਤਾਂ ਕਬੱਡੀ ਹਰ ਰੋਜ਼ ਹੋ ਰਹੀ ਆ ਮੇਰਾ ਭਰਾ ਤੂੰ ਇੱਕ ਵਧੀਆ ਸਿਹਰ ਦੇ ਕਿ ਕਬੱਡੀ ਵਿੱਚੋਂ ਬਹੁਤ ਕੁਛ ਆ ਕਬੱਡੀ ਵਿੱਚ ਇਸ ਟਾਈਮ ਕ੍ਰੈਡਿਟ ਤੋਂ ਬਾਅਦ ਦੂਜੀ ਗੇਮ ਆਪਣੀ ਕਬੱਡੀ ਆ ਜਿੱਚੇ ਪੈਸਾ ਵਾ ਆਪਣੇ ਘਰਾਂ ਦੀ ਗਰੀਬੀ ਕੱਢੀ ਆ ਕਬੱਡੀ ਨੇ ਕੋਈ ਐਡਾ ਕੋਈ ਪਲੇਅਰ ਵੀ ਦੱਸ ਦੇ ਜਿਹੜਾ ਕਰੋੜਾਪਤੀ ਪਲੇਅਰ ਕਬੱਡੀ ਖੇਡਦਾ ਹੋਵੇ ਹਰ ਇੱਕ ਮੱਧਮ ਘਰ ਦੇ ਬੱਚੇ ਕਬੱਡੀ ਖੇਡਦੇ ਆ ਕਿਉਂਕਿ ਕਸ਼ਾਰ ਮਲੀ ਫੜ ਕੇ ਤਾਂ ਪਲੇਅਰ ਨੇ ਗਰਾਊਂਡ 'ਚ ਚੱਲ ਜਾਣਾ ਵਾ ਤਾਂ ਉਹ ਨਾਲ ਹੀ ਉਹਦੀ ਅਮਦਨ ਸ਼ੁਰੂ ਹੋ ਜਾਂਦੀ ਆ ਹੋਰ ਕੋਈ ਇਹੋ ਜੀ ਗੇਮ ਹੈ ਨਹੀਂ ਜੇ ਕਰੈਕਟ ਵੀ ਕੋਈ ਖੇਡੂਗਾ ਨਾ ਪਹਿਲਾਂ ਉਹਦੇ ਉੱਤੇ ਉਹਨੂੰ ਘੜ ਤੋਂ ਘਟ ਖਰਚਾ ਕਰਨਾ ਪੈਣਾ ਹੈ ਫੇ ਉਹਨੂੰ ਇੰਡੀਆ ਟੀਮ ਵਿੱਚ ਜਾਣ ਨੂੰ ਪੰਜਾਬ ਦੀ ਟੀਮ ਵਿੱਚ ਸਪਾਰਸ਼ ਕਰਨੀ ਪੈਣੀ ਹੈ ਆਪਣੀ ਕਬੱਡੀ ਵਿੱਚ ਇਹੋ ਜਿਹਾ ਕੁਝ ਨਹੀਂ ਆ ਆਪਣਾ ਸਿਰਫ ਆਪ ਨੂੰ 30% ਦੇਣਾ ਦੇਣਾ ਮੈਂ ਪਹਿਲਾਂ ਤਾਂ ਆਪਾਂ ਨੂੰ ਕਬੱਡੀ ਵਿੱਚ ਮੌਕਾ ਮਿਲ ਜਾਂਦਾ ਮੇਰਾ ਵੀਰ ਕਿਉਂਕਿ ਤੂੰ ਇੱਕ ਰੂਲ ਮਾਡਲ ਬਣ ਚੁੱਕਾ ਦੁਨੀਆ ਵਾਸਤੇ ਜੇ ਤੂੰ ਇਹੋ ਜੀ ਗੱਲ ਕਰੇ ਤਾਂ ਤੇਰੇ ਮੂੰਹੋਂ ਬਹੁਤ ਛੋਟੀ ਗੱਲ ਲੱਗਦੀ ਮੇਰੇ ਵੀਰ ਕਿਉਂਕਿ ਜੇ ਅਸੀਂ ਵੀ ਕਬੱਡੀ 'ਚੋ ਨਾਂ ਬਣਾਇਆ ਐਡਾ ਅਸੀਂ ਇੱਕ ਕਬੱਡੀ ਖੇਡ ਕਰਕੇ ਬਣਾਇਆ ਕਿਉਂਕਿ ਮੇਰਾ ਵੀਰ ਇੱਕ ਦਰਸ਼ਕ ਹਰ ਕੰਸਾਨ ਦੀ ਰੋਲ ਮਾਡਲ ਦੀ ਕਾਪੀ ਕਰਦੇ ਆ ਜਿਹੜਾ ਨਵਾਂ ਜੂਥ ਆ ਰਿਹਾ ਜਦੋਂ ਤੂੰ ਉਹ ਚੀਜ਼ ਦਿਖਾ ਰਿਹਾ ਵਾਂ ਉਹਨਾਂ ਦਾ ਮਾਂ ਪਿਓ ਵੀ ਦੇਖ ਰਿਹਾ ਵਾਂ ਉਹ ਬੱਚੇ ਵੀ ਦੇਖ ਰਹੇ ਹੁੰਦਾ ਭੈਣ ਭਰਾ ਵੀ ਦੇਖ ਰਿਹਾ ਵਾ ਉਹ ਫੇ ਕਬੱਡੀ ਨੂੰ ਕਿਸ ਨਿਕਾਰੇ ਦੇਖਣਗੇ ਕਿ ਸਾਰੇ ਕਬੱਡੀ ਡਰੱਗ ਕਰਦੇ ਆ ਜਿਹੜਾ ਪਲੇਅ ਡਰਗ ਕਰਦਾ ਬੈਂਕੀ ਉਹਦਾ ਨਾਮ ਲੈ ਕੇ ਦੱਸ ਕਿ ਉਹ ਪਲੇਅਰ ਡਰਗ ਕਰਦਾ ਵਾ ਉਹ ਫੇ ਆਪਣਾ ਸਪਸ਼ਟੀਕਰਨ ਦਵੇ ਤੂੰ ਸਾਰਿਆਂ ਨੂੰ ਇੱਕੋ ਰਸੇ ਨਾਲ ਮੇਰਾ ਭਰਾ ਲਵੇਟ ਕਿਉਂਕਿ ਇਹ ਚੀਜ਼ ਤੇਰੇ ਵਾਸਤੇ ਸ਼ੋਭਾ ਨਹੀਂ ਦਿੰਦੀ ਕਿਉਂਕਿ ਤੂੰ ਬਹੁਤ ਵਧੀਆ ਉਪਰਾਲਾ ਕਰ ਰਿਆ ਵਾ ਪਰ ਜੇ ਥੋੜਾ ਜਿਹਾ ਉਪਰਾਲਾ ਕਬੱਡੀ ਵਾਸਤੇ ਵੀ ਕਰੇ ਨਾ ਤੂੰ ਅਕੈਡਮੀਆ ਚ ਜਾ ਜਿੱਥੇ ਛੋਟੇ ਬੱਚੇ ਟ੍ਰੇਨਿੰਗ ਕਰਦੇ ਆ ਉਹਨਾਂ ਨੂੰ ਉੱਥੇ ਜਾ ਕੇ ਦੱਸ ਇਹ ਨਹੀਂ ਕਿ ਤੂੰ ਲਾਈਵ ਹੋ ਕੇ ਆਪਣੀ ਖੇਡ ਕਬੱਡੀ ਨੂੰ ਬਦਨਾਮ ਕਰ ਰਿਆ ਸਿਰਫ ਮੈਨੂੰ ਇੰਨੀਆਂ ਗੱਲਾਂ ਵੀਰ ਮੇਰਾ ਕਹਿਣਾ ਚਾਹੁੰਦਾ ਸੀ ਮੇਰਾ ਆਪਣਾ ਗੁੱਸਾ ਨਾ ਕਰੀ ਕਿਸੇ ਗੱਲ ਦਾ ਕਿਉਂਕਿ ਆਪਾਂ ਪਰਿਵਾਰ ਆ ਪੈਂਕੇ ਜੇ ਆਪਾਂ ਪਰਿਵਾਰ ਹੀ ਇੱਕ ਦੂਜੇ ਤੋਂ ਇਦਾਂ ਦੀਆਂ ਗੱਲਾਂ ਕਰਾਂਗੇ ਤਾਂ ਆਪਾਂ ਨੂੰ ਸ਼ੋਭਾ ਨਹੀਂ ਦਿੰਦੀਆਂ ਚੀਜ਼ਾਂ ਕਿਉਂਕਿ ਆਪਾਂ ਇੱਕ ਕਬੱਡੀ ਕਰਕੇ ਮਿਲੇ ਆ ਇੱਕ ਦੂਜੇ ਨੂੰ ਨਾ ਤੂੰ ਮੈਨੂੰ ਜਾਣਦਾ ਸੀ ਨਾ ਮੈਂ ਤੈਨੂੰ ਜਾਣਦਾ ਸੀ ਤੇਰੀ ਮੈਨੂੰ ਗੇਮ ਵਧੀਆ ਲੱਗਦੀ ਸੀ ਮੈਂ ਤੈਨੂੰ ਲਾਇਕ ਮੰਨਦਾ ਸੀ ਸਤਿ ਸਾਨ ਮੰਨਦਾ ਸੀ ਪਰ ਉਸ ਦਿਨ ਤੂੰ ਜੋ ਵੀਡੀਓ ਪਾਈ ਨਾ ਕਿ ਜਦ ਮੈਂ ਵੀ ਆਪਣੇ ਪਰਿਵਾਰ 'ਚ ਬੈਠਾ ਸੀ ਉਸ ਟਾਈਮ ਤੇ ਤੇਰੀ ਵੀਡੀਓ ਕੋਲੈਕਟ ਕੀਤੀ ਉਹ ਸਾਰੇ ਈਸੇ ਨਿਗਾ ਨਾਲ ਪੈਂਕੇ ਦੇਖ ਹੋ ਜਾਂਦੇ ਆ ਕਿ ਅਸੀਂ ਵੀ ਡਰਗ ਕਰਕੇ ਕਬੱਡੀ ਖੇਡੇ ਮੇਰਾ ਵੀਰ ਜੇ ਡਰਗ ਕਰਕੇ ਕਬੱਡੀ ਖੇਡ ਹੁੰਦੀ ਹੋਵੇ ਨਾ ਫੇਰ ਤਾਂ ਮੈਡੀਕਲ ਸਟੋਰਾਂ ਵਾਲੇ ਡਾਕਟਰ ਵੀ ਖੇਡ ਲੈਣ ਕਬੱਡੀ ਫਿਰ ਉਹਦੇ ਨਿਆਣੇ ਵੀ ਕਬੱਡੀ ਪਲੇਅਰ ਬਹੁਤ ਤਕੜੇ ਹੋਣ ਐਸ ਕਰਕੇ ਮੈਂ ਤੈਨੂੰ ਪੈਂਕੇ ਵੀਰੇ ਇਹ ਕਹਿਣਾ ਚਾਹੁੰਨਾ ਕੋਈ ਇੱਕ ਰੋਲ ਮਾਡਲ ਆ ਤੇ ਰੋਲ ਮਾਡਲ ਇਹ ਹੁੰਦਾ ਕਿ ਸਹੀ ਸਿਰ ਦਵੇ ਇਹ ਨਹੀਂ ਹੁੰਦਾ ਕਿ ਆਪਣੀ ਪਰਿਵਾਰ ਨੂੰ ਭੰਡੇ ਬੱਸ ਮੇਰਾ ਭਰਾ ਇੰਨੀਆਂ ਗੱਲਾਂ ਜੇ ਕੋਈ ਗਲਤੀ ਹੋ ਗਈ ਹੋ ਮੈਨੂੰ ਮਾਫ ਕਰੇ ਮੇਰਾ ਭਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ